ਦੇਖੋ ਜੀ, ਮੇਰਾ ਨਾਮ ਡਾਕਟਰ ਅੰਗਰੇਜ਼ ਸਿੰਘ ਹੈ। ਮੈਂ ਨਿਊ ਗਾਰਡਨ ਇਨਕਲੇਵ ਦਾ ਵਾਸੀ ਹਾਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜਨ ਸਿੰਘ ਜੀ ਫੌਜੀ ਸਾਹਿਬ, ਟਰੈਫਿਕ ਮਾਰਸ਼ਲ, ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ ਬੱਚਿਆਂ ਦੇ ਨਾਲ। ਬੱਚਿਆਂ ਨੂੰ ਕਾਪੀਆਂ ਤੇ ਪੈਨ ਦਿੱਤੇ ਜਾ ਰਹੇ ਨੇ ਤੇ ਨਾਲ ਹੀ ਇਹਨਾਂ ਨੂੰ ਆਪਣਾ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਭਾਈ ਸੁਰਜਨ ਸਿੰਘ ਦੀ ਉਮਰ ਲੰਮੇ ਕਰੇ ਵਾਹਿਗੁਰੂ। ਇੱਦਾਂ ਹੀ ਬੱਚਿਆਂ ਦੇ ਨਾਲ ਅਸੀਂ ਜਿਹੜਾ ਹੈ ਇਹ ਤਿਉਹਾਰ ਮਨਾਉਂਦੇ ਰਹੀਏ, ਬਰਥਡੇ ਨਾਲ ਮਨਾਉਂਦੇ ਰਹੀਏ। ਅੱਜ ਸਾਡੇ ਵਿੱਚ ਮੈਡਮ ਵੀ ਛੇਹਰਟੇ ਤੋਂ ਸਾਹਿਬ ਤੋਂ ਆਈਆਂ ਨੇ।
ਰਣਬੀਰ ਲਾਂਬਾ।
ਰਣਵੀਰ ਲਾਂਬਾ ਮੈਡਮ ਜੀ।
ਮਨੀਸ਼ਾ।
ਤੇ ਨਾਲ ਇਹਨਾਂ ਦੇ ਨਾਲ ਹੈਂ?
ਮਨੀਸ਼ਾ ਮੌਰੀਆ। ਮਨੀਸ਼ਾ ਮੌਰੀਆ।
ਮਨੀਸ਼ਾ ਬਾਬੂ ਵੀ ਆਏ ਨੇ। ਇਹ ਬੱਚਿਆਂ ਨੂੰ ਨਸ਼ੇ ਤੋਂ ਕਿੱਦਾਂ ਆਪਾਂ ਰਹਿਤ ਰਹਿਣਾ ਹੈਗਾ, ਡਰੱਗ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਇਹ ਇਹ ਦੱਸਣਗੇ ਕਿ ਕਿੱਦਾਂ ਆਪਾਂ ਆਪਣੀ ਲਾਈਫ ਨੂੰ ਸੇਫ ਰੱਖਣਾ ਹੈ, ਵਧੀਆ ਤਰੀਕੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਇੰਨੇ ਸ਼ਬਦਾਂ ਨਾਲ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਖੀ ਆਏ ਆ ਮੈਡਮ ਰਣਬੀਰ ਕੌਰ ਲਾਂਬਾ ਜੀ। ਔਰ ਪਿਆਰੇ ਬੱਚਿਓ, ਆਓ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਆਪਾਂ ਤਿੰਨ ਵਿਸ਼ਿਆਂ ਤੇ ਗੱਲਾਂ ਕਰਨੀਆਂ ਆ। ਮੁੜ ਕੇ ਆਪਣੇ ਮਾਣਯੋਗ ਮੈਡਮ ਜੀ ਨੇ ਤੁਹਾਡੇ ਨਾਲ ਕੋਈ ਵਿਚਾਰ ਕਰਨੀ ਆ। ਇਹ ਵਿਸ਼ੇ ਕੀ ਆ? ਪਹਿਲਾ ਵਿਸ਼ਾ ਸੰਸਕਾਰ। ਜਦੋਂ ਤੁਸੀਂ ਘਰੋਂ ਤਿਆਰ ਹੋ ਕੇ ਸਕੂਲ ਆਉਂਦੇ ਹੋ, ਸਕੂਲ ਦੇ ਗੇਟ ਤੇ ਆ ਕੇ, ਕਿਉਂਕਿ ਇਹ ਵਿੱਦਿਆ ਮੰਦਰ ਆ, ਸਕੂਲ ਦੇ ਗੇਟ ਤੇ ਆ ਕੇ ਨਮਸਕਾਰ ਕਰਨਾ, ਸਕੂਲ ਨੂੰ ਸਜਦਾ ਕਰਨਾ, ਠੀਕ ਆ? ਕਿਉਂਕਿ ਸਭ ਤੋਂ ਪਹਿਲੋਂ ਸਾਡਾ ਆਪਣਾ ਮੇਨ ਮਕਸਦ ਆ, ਜਦੋਂ ਆਪਾਂ ਕਿਸੇ ਗੁਰਦੁਆਰਾ, ਮੰਦਰ, ਮਸਜਿਦ ਜਾਂਦੇ ਆ ਤੇ ਉੱਥੇ ਗੇਟ ਨੂੰ ਜਾ ਕੇ ਨਮਸਕਾਰ ਕਰਦੇ ਆ ਨਾ, ਇਹ ਸਾਡਾ ਵਿੱਦਿਆ ਮੰਦਰ ਆ। ਇੱਥੋਂ ਸਾਨੂੰ ਗਿਆਨ ਮਿਲਦਾ। ਦੋ ਅੱਖਾਂ ਸਾਨੂੰ ਰੱਬ ਨੇ ਦਿੱਤੀਆਂ ਹੋਈਆਂ ਤੇ ਇੱਕ ਅੱਖ ਸਾਨੂੰ ਜਿਹੜੀ ਆ ਇੱਥੋਂ ਮਿਲਦੀ ਹੈ, ਦਿਮਾਗੀ ਅੱਖ। ਦਿਮਾਗੀ ਅੱਖ ਕਿਹੜੀ? ਜਿਹੜੀ ਆ ਦਿਮਾਗ ਦੇ ਵਿੱਚ। ਜਦੋਂ ਆਪਾਂ ਪੜ੍ਹਦੇ ਆ, ਅਨਪੜ੍ਹ ਬੰਦੇ ਨੂੰ ਪੁੱਛੋ ਵੀ ਆ ਬੱਸ ਕਿੱਧਰ ਨੂੰ ਜਾਣੀ, ਉਹਨੇ ਹੱਥ ਐ ਹਿਲਾ ਦੇਣਾ ਵੀ ਪਤਾ ਨਹੀਂ। ਜੇ ਪੜ੍ਹੇ ਹੋ ਤੇ ਸਾਡੀ ਤੀਜੀ ਅੱਖ ਸਾਨੂੰ ਦੱਸਦੀ ਆ ਕਿ ਇਹ ਬੱਸ ਕਿੱਧਰ ਨੂੰ ਜਾ ਰਹੀ ਆ। ਗੇਟ ਤੇ ਆ ਕੇ ਗੇਟ ਤੇ ਸਿਜਦਾ ਕਰਨਾ, ਨਾਲ ਹੀ ਆ ਕੇ ਸਕੂਲ ਦੇ ਵਿੱਚ ਆਪਣੇ ਟੀਚਰਾਂ ਨੂੰ ਨਮਸਕਾਰ ਕਰਨਾ।
ਸਤਿ ਸ਼੍ਰੀ ਅਕਾਲ ਬੁਲਾਉਣੀ, ਠੀਕ ਆ? ਇਹ ਆ ਸੰਸਕਾਰਕ ਸਿਸਟਮ, ਕਿਉਂਕਿ ਹਰ ਕੰਮ ਤੁਸੀਂ ਕਰਦੇ ਹੋ, ਖੇਡਦੇ ਵੀ ਹੋ ਔਰ ਘਰ ਦੇ ਵਿੱਚ ਧਿਆਨ ਰੱਖਣਾ, ਧਿਆਨ ਰੱਖਣਾ। ਜੇ ਇੱਥੇ ਪੜ੍ਹਦੇ ਹੋ ਤੇ ਉੱਥੇ ਜਾ ਕੇ ਮਤਲਬ ਖੇਡਣ ਦੇ ਲਾਲਚ ਦੇ ਵਿੱਚ ਨਹੀਂ ਲੱਗਣਾ, ਆਪਣੀ ਚੰਗੀ ਪੜ੍ਹਾਈ ਕਰਨੀ। ਸਾਡੇ ਮਾਣਯੋਗ ਟੀਚਰ ਸਾਹਿਬਾਨ ਤੁਹਾਨੂੰ ਪੜ੍ਹਾ ਰਹੇ ਆ, ਪੜ੍ਹਾ ਰਹੇ ਨਾ? ਵਧੀਆ ਪੜ੍ਹਾਈ ਕਰਾਉਂਦੇ ਆ? Very good. ਉਹ ਪੜ੍ਹਾ ਰਹੇ ਆ, ਪਹਿਲੋਂ ਤੁਹਾਡੇ ਵਾਂਗੂ ਹੀ ਉਹ ਟੇਬਲਾਂ 'ਤੇ ਬਹਿ ਕੇ ਪਹਿਲੀ ਕਲਾਸ ਤੋਂ ਲੈ ਕੇ ਉਹ ਬਹੁਤ ਪੜ੍ਹ ਕੇ, ਕੋਰਸ ਕਰਕੇ, ਵੱਡਾ ਸੰਘਰਸ਼ ਕਰਕੇ ਤੇ ਤੁਹਾਡੇ ਗੁਰੂ ਬਣ ਕੇ ਤੁਹਾਡੇ ਕੋਲ ਸਕੂਲ ਦੇ ਵਿੱਚ ਪਹੁੰਚੇ ਹੋਏ ਆ। ਵਿਸ਼ਾ ਆਪਣਾ ਆ ਟਰੈਫਿਕ ਦਾ। ਟਰੈਫਿਕ ਸਭ ਤੋਂ ਪਹਿਲਾਂ ਮਿਡਲ ਸਕੂਲ ਦੇ ਬੱਚੇ ਬੈਠੇ, ਮੈਂ ਗੱਲ ਕਹਿ ਦੇਵਾਂ ਕਿ ਜਿੰਨਾ ਚਿਰ ਤੁਹਾਡੀ ਅਠਾਰਾਂ ਸਾਲ ਉਮਰ ਨਹੀਂ ਹੈਗੀ, ਤੁਹਾਡਾ ਲਾਇਸੈਂਸ ਨਹੀਂ ਹੈਗਾ, ਤੁਹਾਨੂੰ ਕੋਈ ਵੀ ਮੋਟਰਸਾਈਕਲ, ਐਕਟਿਵਾ, ਕੋਈ ਵੀ ਚੀਜ਼ ਚਲਾਉਣ ਦੀ ਇਜਾਜ਼ਤ ਨਹੀਂ ਹੈਗੀ। ਕਿਉਂਕਿ ਜੇ ਤੁਸੀਂ ਸਕੂਟਰ, ਮੋਟਰਸਾਈਕਲ ਲੈ ਕੇ ਇੱਥੋਂ ਥੋੜ੍ਹਾ ਬਾਹਰ ਨਿਕਲੋਗੇ ਤੇ ਸਕੂਟਰ, ਸਾਈਕਲ, ਮੋਟਰਸਾਈਕਲ ਜਿਹੜਾ ਆ ਤੁਹਾਡਾ ਆਪਣਾ ਘਰ ਦਾ ਆ ਜਾਂ ਤੁਸੀਂ ਮੰਗ ਕੇ ਲੈ ਕੇ ਆਏ ਹੋ, ਜੇ ਪੁਲਿਸ ਨੇ ਫੜ ਲਿਆ, ਪੁਲਿਸ ਨੇ ਫੜ ਲਿਆ ਤੇ ਉਹਨਾਂ ਨੇ ਕੀ ਕਰਨਾ ਆ? ਤੁਹਾਡਾ ਚਲਾਨ ਕਰ ਦੇਣਾ। ਤੁਹਾਡਾ ਚਲਾਨ ਨਹੀਂ ਹੋਣਾ, ਜਿਹਦੇ ਨਾਂ ਤੇ ਉਹ ਗੱਡੀ ਆ, ਜਿਹਦੇ ਨਾਂ ਤੇ ਮੋਟਰਸਾਈਕਲ ਜਾਂ ਸਕੂਟਰੀ ਆ, ਚਲਾਨ ਉਹਦਾ ਹੋਣਾ ਆ, ਕੋਰਟ ਦੇ ਵਿੱਚ ਉਹਨੂੰ ਜਾ ਕੇ ਭੁਗਤਣਾ ਪੈਣਾ ਆ। ਤੇ ਇਸ ਕਰਕੇ ਆਪਣੀ ਅਠਾਰਾਂ ਸਾਲ ਤੋਂ ਘੱਟ ਏਜ ਦੇ ਵਿੱਚ ਕਿਸੇ ਵੀ ਗੱਡੀ, ਮੋਟਰਸਾਈਕਲ ਨੂੰ ਨਹੀਂ ਚਲਾਉਣਾ ਤੁਸੀਂ, ਠੀਕ ਆ? ਜੇ ਅਚਾਨਕ ਪਿੱਛੋਂ ਗੱਡੀ ਉਹ ਤੁਹਾਨੂੰ ਆ ਕੇ ਆਪਣੇ ਸਾਈਡ ਮਾਰ ਕੇ ਸੁੱਟ ਜਾਵੇ ਤੇ ਨੁਕਸਾਨ ਹੋ ਜਾਂਦਾ। ਆਪਾਂ ਗੱਡੀ ਵੇਖੀ ਨਹੀਂ, ਪਰ ਗੱਡੀ ਵਾਲੇ ਨੇ ਵੀ ਨਹੀਂ ਵੇਖਿਆ, ਆਪਣਾ ਫੋਨ ਲਾ ਕੇ ਜਾ ਰਿਹਾ ਆ ਜਾਂ ਆਪਣੇ ਧਿਆਨ ਚ ਜਲਦੀ ਬਾਈ। ਸੱਜੇ ਪਾਸੇ ਕਿਉਂ ਤੁਰਨਾ ਆ? ਕਿ ਸਾਹਮਣੇ ਉਹ ਸੱਜੇ ਪਾਸੇ ਜਾਂਦਿਆਂ ਆਪਾਂ ਨੂੰ ਕੋਈ ਗੱਡੀ ਉੱਧਰੋਂ ਆ ਰਹੀ ਆ, ਮੋਟਰਸਾਈਕਲ ਆ ਰਿਹਾ ਆ, ਤੇ ਉਹ ਜੇ ਸਾਹਮਣੇ ਸਪੀਡ ਨਾਲ ਵੀ ਆ ਰਿਹਾ, ਆਪਾਂ ਨੂੰ ਨਜ਼ਰ ਆਉਣ ਡਈ ਆ, ਆਉਂਦੀ ਆ ਨਾ ਨਜ਼ਰ, ਤੇ ਆਪਾਂ ਹੋਰ ਸੱਜੇ ਹੋ ਸਕਦੇ ਆ, ਕੱਚੇ ਰਾਹ ਚੱਲਦੇ ਆ, ਆਪਾਂ ਬਚਾਅ ਕਰ ਸਕਦੇ। ਇਹ ਗੌਰਮੈਂਟ ਦਾ ਰੂਲ ਜਿਹੜਾ ਆ, ਇਹ ਚੇਂਜ ਹੋਇਆ ਆ ਕਿ ਖੱਬੇ ਪਾਸੇ ਨਹੀਂ, ਸੱਜੇ ਪਾਸੇ ਚੱਲਣਾ।
ਕੀ ਨਾਂ ਕਾਕਾ ਤੇਰਾ? ਕੀ ਨਾਂ ਤੇਰਾ? ਪੱਗ ਆਪ ਬੱਧੀ ਆ? ਬਹੁਤ ਸੋਹਣੀ।
ਜੇ ਤੁਹਾਡਾ ਕੋਈ ਡੈ- ਡੈਡੀ ਤੁਹਾਡਾ ਮੋ- ਮੋ- ਸਕੂਟਰ ਮੋਟਰਸਾਈਕਲ ਚਲਾਉਂਦਾ, ਉਹਨੇ ਸਿਰ ਤੇ ਕੇਸ ਨਹੀਂ ਰੱਖੇ, ਪੱਗ ਨਹੀਂ ਬੰਨ੍ਹਦਾ, ਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਕਾਨੂੰਨ ਦਾ ਇਹ ਹੁਕਮ ਆ, ਉਹ ਮੰਨਣਾ ਆਪਾਂ। ਪਰ ਕਾਨੂੰਨ ਸਕੂਟਰ ਮੋਟਰਸਾਈਕਲ ਤੇ ਜਾ ਰਿਹਾ ਆ ਤੇ ਅਚਾਨਕ ਕੋਈ ਐਕਸੀਡੈਂਟ ਉਹ ਪੁੱਛ ਕੇ ਨਹੀਂ ਹੁੰਦਾ, ਅਚਾਨਕ ਹੋ ਜਾਂਦਾ, ਅਚਾਨਕ ਗੱਲਬਾਤ ਹੁੰਦੀ ਆ, ਮੈਂ ਸ- ਸੱਜੇ ਖੱਬੇ ਡਿੱਗਦਾ ਆ ਤੇ ਮੇਰੇ ਮੇਰੇ ਸਿਰ ਦੀ ਸੱਟ ਤੋਂ ਮੇਰਾ ਬਚਾਅ ਹੋ ਜਾਏਗਾ।
ਠੀਕ ਆ? ਤੇ ਹੈਲਮਟ ਤੇ ਪੱਗ, ਇਹ ਜਦੋਂ ਵੀ ਆਪਾਂ ਕੋਈ ਟੂ ਵੀਲਰ ਚਲਾਉਣੇ ਆ, ਉਹਦੇ ਵਾਸਤੇ ਸਾਡੇ ਜਿਹੜਾ ਸਰੀਰ ਦਾ ਜਿਹੜਾ ਆ ਹਿੱਸਾ, ਸਿਰ ਦੀ ਸੱਟ ਜਿਹੜੀ ਆ ਉਹ ਬੜੀ ਭੈੜੀ ਆ। ਉਹ ਸਿਰ 'ਚ ਸੱਟ ਲੱਗ ਗਈ, ਦਿਮਾਗੀ ਸੱਟ ਲੱਗ ਜਾਂਦੀ ਆ, ਉਹ ਮੌਤ ਦਾ ਕਾਰਨ ਵੀ ਬਣ ਜਾਂਦੀ ਆ। ਤੇ ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਆ, ਆਪਣੇ ਮਾਪਿਆਂ ਨੂੰ ਕਹਿਣਾ ਵੀ ਇਹ ਚੀਜ਼ਾਂ ਨਹੀਂ। ਨਾਲ ਆਪਣਾ ਧਿਆਨ ਰੱਖਣਾ ਇਹ, ਜੇ ਤੁਹਾਡੇ ਘਰ ਦੇ ਵਿੱਚ ਤੁਹਾਡਾ ਡੈਡੀ ਕੋਈ ਨਸ਼ਾ ਕਰਦਾ ਆ, ਨਸ਼ਾ ਕਰਦਾ ਆ ਤੇ ਉਹਦੇ ਪਿੱਛੇ ਲੱਗ ਕੇ ਖੁਦ ਨਹੀਂ ਕਰਨਾ।
ਨਸ਼ੇ ਬਾਰੇ ਮੈਂ ਵੀ ਦੱਸਾਂਗੀ। ਤੁਸੀਂ ਆਪਣੇ ਘਰਾਂ ਦੇ ਆਸੇ-ਪਾਸੇ ਕਦੀ ਕੋਈ ਸ਼ਰਾਬੀ ਬੰਦਾ ਦੇਖਿਆ? ਹਾਂਜੀ। ਸ਼ਰਾਬ ਪੀਂਦਾ ਹੈ, ਗਾਲਾਂ ਕੱਢਦਾ ਹੈ, ਨਾਲੀ 'ਚ ਡਿੱਗਾ ਹੁੰਦਾ ਦੇਖਿਆ ਕਦੀ ਆਸੇ-ਪਾਸੇ? ਤੁਸੀਂ ਨਸ਼ੇ ਵਾਲੇ ਬੰਦੇ ਦੇਖੇ ਆ, ਟੀਕੇ ਲਾਉਂਦੇ ਆ? ਹਾਂਜੀ। ਦੇਖੇ ਨੇ? ਤੁਹਾਨੂੰ ਵਧੀਆ ਲੱਗਦੇ ਨੇ? ਨਹੀਂ। ਤੁਸੀਂ ਉਹਨਾਂ ਨਾਲ ਨਫ਼ਰਤ ਕਰਦੇ ਹੋ ਕਿ ਪਿਆਰ ਕਰਦੇ ਹੋ? ਨਫ਼ਰਤ। ਰਿਸਪੈਕਟ ਕਰਦੇ ਹੋ ਉਹਨਾਂ ਦੀ? ਨਹੀਂ। ਨਫ਼ਰਤ ਕਰਦੇ ਹੋ ਨਾ? ਹਾਂਜੀ। ਤੁਸੀਂ ਉਹੋ ਜਿਹੇ ਬਣਨਾ ਚਾਹੋਗੇ? ਨਹੀਂ। ਗੁੱਡ। ਇਹੀ ਚੀਜ਼ਾਂ ਪੁੱਛਣਾ ਸੀ। ਦੇਖੋ, ਕੋਈ ਵੀ ਨਸ਼ੇ ਵਾਲਾ ਇਨਸਾਨ ਸਾਨੂੰ ਚੰਗਾ ਨਹੀਂ ਲੱਗਦਾ ਔਰ ਅਸੀਂ ਉਹਦੀ ਰਿਸਪੈਕਟ ਨਹੀਂ ਕਰਦੇ, ਲੇਕਿਨ ਫਿਰ ਵੀ ਨੌਜਵਾਨ ਨਸ਼ਾ ਕਰ ਰਿਹਾ। ਕਿਉਂ ਕਰ ਰਿਹਾ? ਵਾਈ? ਐਨੇ ਤੁਸੀਂ ਸੁਣਦੇ ਨਾ ਰੋਜ਼ ਖਬਰਾਂ 'ਚ, ਐਨੇ ਲੋਕ ਨਸ਼ਾ ਕਰਦੇ ਆ, ਕਿਉਂ ਕਰ ਰਿਹਾ? ਸਭ ਨੂੰ ਪਤਾ ਹੈ, ਤੁਸੀਂ ਛੋਟੇ ਛੋਟੇ ਬੱਚੇ ਆ, ਤੁਹਾਨੂੰ ਵੀ ਪਤਾ ਹੈ ਕਿ ਨਸ਼ੇ ਵਾਲਾ ਬੰਦੇ ਦੀ ਕੋਈ ਰਿਸਪੈਕਟ ਨਹੀਂ ਕਰਦਾ। ਫਿਰ ਕਿਉਂ ਨਸ਼ਾ ਕਰਦੇ ਆ? ਕਿਸੇ ਨੂੰ ਪਤਾ ਹੈ? ਇਹਦੇ ਬੇਟੇ ਦੋ ਕਾਰਨ ਨੇ। ਪਹਿਲਾ ਕਾਰਨ ਆ, ਜਿੱਦਾਂ ਵੀ ਛੋਟੇ ਛੋਟੇ ਬੱਚੇ ਹੋ, ਤੁਹਾਡੇ ਅੰਦਰ ਕਿਉਰਿਓਸਿਟੀ ਹੈ ਨਵੀਆਂ ਚੀਜ਼ਾਂ ਜਾਣਨ ਦੀ, ਕਿ ਨਵੀਂ ਚੀਜ਼ ਆ, ਦੁਨੀਆ ਤੇ ਆਏ ਆ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਦਾ, ਤੇ ਤੁਹਾ- ਤੁਹਾਡੇ ਅੰਦਰ ਇੱਕ ਜਿਗਿਆਸਾ ਹੈ ਕਿ ਮੈਂ ਇਸ ਚੀਜ਼ ਦੇ ਬਾਰੇ ਜਾਣਨਾ ਕਿ ਇਹ ਕੀ ਚੀਜ਼ ਆ, ਰਾਈਟ? ਉਹ ਸਾਡੇ ਸਰੀਰ ਦੀ ਤਾਕਤ ਨੂੰ ਖੋਹ ਲੈਂਦਾ ਹੈ, ਇਹ ਸਾਡੇ ਸਰੀਰ ਦੀ ਤਾਕਤ ਜਿਹੜੀ ਆ ਉਹਨੂੰ ਨਿਚੋੜ ਲੈਂਦਾ ਹੈ। ਬਾਰ-ਬਾਰ ਜਦੋਂ ਅਸੀਂ ਨਸ਼ਾ ਕਰਦੇ ਆ, ਸਾਡੇ ਸਰੀਰ 'ਚ ਬਹੁਤ ਸਾਰੀਆਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਸਾਡੇ ਪੇਟ ਦੇ ਵਿੱਚ ਦਰਦ ਹੋਣੀ ਸ਼ੁਰੂ ਹੋ ਜਾਏਗੀ, ਵੱਟ ਪੈਣੇ ਸ਼ੁਰੂ ਹੋ ਜਾਣਗੇ, ਅੱਖਾਂ 'ਚ ਪਾਣੀ ਆਏਗਾ, ਨੱਕ 'ਚ ਪਾਣੀ ਆਏਗਾ, ਲੱਤਾਂ ਦੁਖਣਗੀਆਂ, ਲੱਕ ਦੁਖੇਗਾ ਔਰ ਸਾਡੇ ਕੋਲ ਕੋਈ ਵੀ ਕੰਮ ਨਹੀਂ ਹੋਏਗਾ। ਇਸ ਕਰਕੇ ਜਿਹੜੀ ਨਸ਼ੇ ਦੀ ਸ਼ੁਰੂਆਤ ਹੈ, ਉਹ ਸ਼ੁਰੂ ਸ਼ੁਰੂ 'ਚ ਬਹੁਤ ਵਧੀਆ ਲੱਗਦੀ ਹੈ, ਲੇਕਿਨ ਜਿਉਂ-ਜਿਉਂ ਅਸੀਂ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਫਿਰ ਉਹ ਸਾਡੇ ਸਰੀਰ 'ਚੋਂ ਸਾਰੀ ਤਾਕਤ ਨੂੰ ਖਤਮ ਕਰ ਦਿੰਦਾ ਹੈ। ਕੀ ਕਰ ਦਿੰਦਾ ਹੈ? ਯੈਸ। ਤਾਂ ਫਿਰ ਸਾਨੂੰ ਨਸ਼ਾ ਕਰਨਾ ਚਾਹੀਦਾ ਹੈ? ਨਹੀਂ। ਲੇਕਿਨ ਜਿਸ ਤਰ੍ਹਾਂ ਸਰ ਨੇ ਕਿਹਾ ਕਿ ਤੁਹਾਡੇ ਲਾਗੇ ਛਾਗੇ ਤੁਸੀਂ ਦੇਖਦੇ ਹੋਗੇ, ਕੋਈ ਤੁਹਾਡਾ ਭਰਾ ਜਾਂ ਤੁਹਾਡਾ ਕੋਈ ਚਾਚਾ ਜਾਂ ਡੈਡੀ ਜਾਂ ਕੋਈ ਵੀ ਨਸ਼ਾ ਕਰਦਾ, ਸ਼ਰਾਬ ਪੀਂਦਾ ਆ ਜਾਂ ਇੰਜੈਕਸ਼ਨ ਲੈਂਦਾ ਹੈ, ਤਾਂ ਤੁਸੀਂ ਉਹਨੂੰ ਉਹਨੂੰ ਇਲਾਜ ਵਾਸਤੇ ਮੇਰੇ ਕੋਲ ਭੇਜ ਸਕਦੇ ਹੋ। ਜੇ ਕੋਈ ਇਨਸਾਨ ਨਸ਼ਾ ਕਰ ਕਰ ਰਿਹਾ ਹੈ, ਉਹਦਾ ਨਸ਼ਾ ਛੁੱਟ ਵੀ ਸਕਦਾ ਹੈ, ਰਾਈਟ? ਇਹ ਨਹੀਂ ਹੈ ਕਿ ਜੇ ਅਸੀਂ ਗਲਤ ਸਾਈਡ ਤੇ ਪੈ ਗਏ ਆ ਕਿ ਉਹ ਨਸ਼ਾ ਛੁੱਟ ਨਹੀਂ ਸਕਦਾ, ਨਸ਼ਾ ਛੁੱਟ ਵੀ ਸਕਦਾ ਹੈ। ਪਹਿਲੇ ਨੰਬਰ ਤੇ ਸਾਨੂੰ ਨਸ਼ਾ ਕਰਨਾ ਨਹੀਂ ਚਾਹੀਦਾ।
ਔਰ ਦੂਸਰੇ ਨੰਬਰ ਤੇ ਜੇ ਨਸ਼ਾ ਅਗਰ ਕੋਈ ਨਸ਼ਾ ਕਰ ਰਿਹਾ ਹੈ, ਤਾਂ ਉਹਨੂੰ ਦਵਾਈ ਖਵਾ ਕੇ, ਉਹਦੀ ਕਾਉਂਸਲਿੰਗ ਕਰਕੇ ਉਹਦਾ ਨਸ਼ਾ ਛੁੱਟ ਵੀ ਸਕਦਾ।